ਬਾਲੀਵੁੱਡ ਦੇ ਵਿੱਚ ਜਬ ਵੀ ਮੈਟ, ਲਵ ਆਜਕਲ ਅਤੇ ਰੌਕਸਟਾਰ ਵਰਗੀਆਂ ਕਈ ਸ਼ਾਨਦਾਰ ਫਿਲਮਾਂ ਦਾ ਨਿਰਦੇਸ਼ਨ ਕਰ ਚੁੱਕੇ ਨਿਰਦੇਸ਼ਕ ਇਮਤਿਆਜ਼ ਅਲੀ ਹੁਣ ਆਪਣੀ ਅਗਲੀ ਫਿਲਮ ਅਮਰ ਸਿੰਘ ਚਮਕੀਲਾ ਨਾਲ ਦਰਸ਼ਕਾਂ ਦਾ ਦਿਲ ਜਿੱਤਣ ਲਈ ਤਿਆਰ ਨੇ। ਫਿਲਮ ਦੇ ਵਿੱਚ Parineeti Chopra ਅਤੇ Diljit Dosanjh ਮੁੱਖ ਭੂਮਿਕਾ ਨਿਭਾ ਰਹੇ ਨੇ। ਅਮਰ ਸਿੰਘ ਚਮਕੀਲਾ ਬਾਰਾਂ ਅਪ੍ਰੈਲ ਨੂੰ ਨੈਟਫਲਿਕਸ ਤੇ ਰਿਲੀਜ਼ ਹੋਣ ਵਾਲੀ ਹੈ। ਟ੍ਰੇਲਰ 'ਚ Diljit ਅਤੇ Parineeti ਦੀ ਰੋਮਾਂਟਿਕ ਕੈਮਿਸਟਰੀ ਦੀ ਝਲਕ ਵੀ ਦਿਖ ਰਹੀ ਹੈ। ਟ੍ਰੇਲਰ ਦੇ ਵਿੱਚ Diljit ਅਤੇ Parineeti ਇਕੱਠੇ ਕਾਫੀ ਸਟੇਜ ਪਰਫਾਰਮੈਂਸ ਦਿੰਦੇ ਨਜ਼ਰ ਆ ਰਹੇ ਨੇ। ਇਸੇ ਕੜੀ ਦੇ ਤਹਿਤ Diljit Dosanjh ਅਤੇ Parineeti Chopra ਨੇ ਇੱਕ ਪ੍ਰੋਗਰਾਮ ਦੌਰਾਨ ਇਕੱਠੇ ਗੀਤ ਗਾਇਆ ਅਤੇ ਉਸ ਗੀਤ ਦੇ ਵਿੱਚ ਉਹਨਾਂ ਗਾਣਾ ਗਾਇਆ ਹੈ ਮਿੱਤਰਾ ਮੈਂ ਖੰਡ ਬਣ ਗਈ, ਅਤੇ ਦੋਨਾਂ ਦੀ ਜੁਗਲਬੰਦੀ ਇੱਕ ਵਾਰ ਜ਼ਰੂਰ ਸੁਣਨ ਵਾਲੀ ਹੈ। ਇੰਨੀ ਪਿਆਰੀ ਤੇ ਸੁੰਦਰ ਤਰੀਕੇ ਦੇ ਨਾਲ ਉਹਨਾਂ ਪੇਸ਼ ਕੀਤੀ ਇਹ ਜੁਗਲਬੰਦੀ, ਤੁਸੀਂ ਵੀ ਸੁਣੋ।
ਤੇ ਕਾਲਜੇ ਨੂੰ ਠਾਰ ਦਰੋਂ ਮੋੜੀ ਨਾ ਨੀ ਯਾਰ, ਤੇ ਕਾਲਜੇ ਨੂੰ ਠਾਰ ਦਰੋਂ ਮੋੜੀ ਨਾ ਨੀ ਯਾਰ, ਵੈਰ ਪਿੰਡ ਦੀ ਮੰਡੀਰ ਨਾਲ ਪਾ ਲਿਆ ਨੀ, ਲੜ ਲੜ ਜੱਟ ਮਰਦਾ ਹੈ। ਨਾਲ ਹਿੱਕ ਨਾ ਹਿੱਕ ਨਾ ਹਿੱਕ ਨਾ ਵੈਰ ਨੇ ਫੜ ਕੇ ਨੀ ਯਾਰ ਕੂੜਾ ਪੱਤ ਵਰਗਾ, ਨਾਲ ਹਿੱਕ ਨਾ ਵੈਰ ਨੇ ਫੜ ਕੇ ਨੀ ਯਾਰ ਕੂੜਾ ਪੱਤ ਵਰਗਾ।
क्या बात है! Really, that was absolutely.